ਸਾਡੇ ਕੋਲ ਪੂਰੀ ਨੌਲੇਜ ਹੁੰਦੀ ਆ ਇਕੱਲੇ ਪਿੰਡ ਦੇ ਬੰਦੇ ਦੀ ਵੀ ਕਿਹਦੇ ਕੋ ਕਿੰਨਾ ਸਮਾਨ ਚਲ ਗਿਆ, ਕਿਹੜੀ ਕਿਹੜੀ ਚੀਜ਼ ਚਲ ਗਈ, ਕਿੰਨੇ ਦਿਨਾਂ ਦੀ ਚਲ ਗਈ ਆ ਤੇ ਅਗਲਾ ਸਮਾਨ ਉਹਨੂੰ ਕਿੱਦਾਂ ਦੇਣਾ। ਹੁਣ ਆਹ ਘਣੀਏ ਕੇ ਬੇਟ ਪਿੰਡ ਆ, ਠੀਕ ਹੈ, ਇਹਦੀ ਜਦੋਂ ਤੁਸੀਂ ਲਿਸਟ ਵੇਖੋਗੇ ਤੇ ਆਹ ਲਿਸਟ ਦੇ ਵਿੱਚ ਅਜੇ ਇਹਨੂੰ ਮੇਨ ਕਾਪੀ ਤੇ ਚੜ੍ਹਨਾ ਵਾ, ਨਾਂ ਆ, ਅਗਲੇ ਬੰਨੇ ਕਿੰਨੇ ਪਸ਼ੂ ਆ, ਕਿਹਨੂੰ ਕਿਹਨੂੰ ਤਰਪਾਲ ਚਲ ਗਈ, ਕਿਹਨੂੰ ਬਿਸਤਰਾ ਮਿਲ ਗਿਆ, ਕਿਹਨੂੰ ਕਿਹਨੂੰ ਸਿਲੰਡਰ ਦੀ ਲੋੜ ਆ, ਕਿਹਦਾ ਸਾਰਾ ਕੁਝ ਰੁੜ ਗਿਆ।
ਠੀਕ ਹੈ ਜੀ।
ਤੇ ਇੱਕ ਪ੍ਰੋਪਰ ਡਿਟੇਲ ਚ ਅਸੀਂ ਨੋਟ ਕਰਦੇ ਆ ਤੇ ਫਿਰ ਘੱਟੋ ਘੱਟ ਅਸੀਂ ਇੱਕ ਪਿੰਡ ਨੂੰ 7 ਦਿਨ ਦਾ ਵੰਡਦੇ ਹਾਂ।
ਜਿੰਨਾ ਟਾਈਮ ਇਹਨਾਂ ਦੀਆਂ ਕਣਕਾਂ ਨਹੀਂ ਬੀਜੀਆਂ ਜਾਂਦੀਆਂ, ਓਨਾ ਟਾਈਮ ਇਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਅਗਵਾਈ 'ਚ ਜਿਹੜੇ ਕੈਂਪ ਚੱਲਣਗੇ, ਚੱਲਦੇ ਰਹਿਣਗੇ।
ਇਹਦੇ ਨਾਲ ਕੀ ਹੁੰਦਾ ਵਾ ਵੀ ਜਦੋਂ ਇੱਕ ਪਿੰਡ ਇੱਕੋ ਵਾਰੀ ਚ ਕਲੀਅਰ ਹੁੰਦਾ ਵਾ, ਸਾਡੇ ਵੱਲੋਂ ਫਿਰ ਇਹ ਹੋ ਜਾਂਦਾ ਵਾ ਵੀ 7 ਦਿਨਾਂ ਦਾ ਉਹਨਾਂ ਕੋਲ ਚਲ ਗਿਆ। ਇਸ ਤਰ੍ਹਾਂ ਹੀ ਨਾ ਇਹਨੂੰ ਇੱਕ ਲੰਮੇ ਸਮੇਂ ਤੱਕ 2-3 ਮਹੀਨੇ ਕਣਕਾਂ ਬੀਜਣ ਤੱਕ ਸੇਵਾ ਕਰ ਪਾਵਾਂਗੇ। ਇੱਥੇ ਇਦਾਂ ਵਾ ਭਾਜੀ, ਸਾਡੇ ਤੇ ਬੋਝ ਇੱਕ ਬਹੁਤ ਵੱਡਾ ਵਾ ਕਿ ਕੌਮ ਤੇ ਪੰਥ ਦਾ ਦਸਵੰਧ ਦਾ ਪੈਸਾ ਭਾਜੀ। ਅਸੀਂ ਇਕੱਲੇ ਇਕੱਲੇ ਘਰ ਜਾ ਕੇ ਭਾਵੇਂ ਸਾਨੂੰ ਤੁਰ ਕੇ ਜਾਣਾ ਪਵੇ, ਜਿੱਦਾਂ ਮਰਜ਼ੀ ਜਾਣਾ ਪਵੇ, ਪਾਣੀ ਚੋਂ ਲੰਘ ਕੇ ਜਾਣਾ ਪਵੇ, ਅਸੀਂ ਇਹਨਾਂ ਅੱਖਾਂ ਨਾਲ ਸਾਡੀ ਟੀਮ ਵੇਖਦੀ ਆ ਵੀ ਕਿੰਨੇ ਡੰਗਰ ਆ ਤੇ ਕਿੰਨੀ ਲੋੜ ਆ। ਉਹ ਨੋਟ ਕਰਕੇ ਫਿਰ ਉਹਦੇ ਬਾਅਦ ਆਪਣੇ ਹੱਥੀਂ ਅਸੀਂ ਵੰਡਦੇ ਆ।
ਤੇ ਅਸੀਂ ਸਹੀ ਰਾਸ਼ਨ ਦਿੱਤਾ ਹੋਇਆ ਦਸੌਂਧ ਦਾ ਜਿਹੜਾ ਸੰਗਤ ਦਾ, ਤੇ ਉਹ ਸਹੀ ਬੰਦਿਆਂ ਤੱਕ ਪਹੁੰਚਾਉਣੇ ਆ। ਤੇ ਇਹਨਾਂ ਨੇ ਕਦੇ ਨਹੀਂ ਕਿਹਾ ਵੀ ਕੈਂਪ ਰਾਹੀਂ ਵੀ ਕੋਈ ਸੁਨੇਹਾ ਲੱਗਾ ਹੋਵੇ, ਤੁਸੀਂ ਪਹਿਲਾਂ ਕਿਸੇ ਦਾ ਧਰਮ ਪੁੱਛਣਾ।
ਚਲੋ ਅਸੀਂ ਤੇ ਵੇਖੋ ਭਾਜੀ, ਇੱਕ ਕਿੱਲੇ ਵਾਲੇ ਨੂੰ ਵੀ ਸਮਾਨ ਦੇਣ ਡਏ, ਜਿੱਥੇ 100 ਕਿੱਲੇ ਵਾਲੇ ਨੂੰ, ਜਿਹਦੀ ਫਸਲ ਹੀ ਮਰ ਗਈ ਆ, ਜਿਹੜਾ ਪੱਠੇ ਨਹੀਂ ਵੱਢ ਸਕਦਾ, ਜਿਹਦੀ ਫਸਲ ਹੀ ਮਰ ਗਈ ਆ, ਉਹਨੇ ਡੰਗਰਾਂ ਨੂੰ ਤੇ ਪਾਉਣਾ ਨਾ ਕੁਝ। ਹੁਣ ਇੱਥੇ ਅਮੀਰ ਗਰੀਬ ਦਾ ਮਸਲਾ ਨਹੀਂ ਹੈਗਾ।
ਬਾਬਾ ਜੀ, ਕਿਸ ਤਰੀਕੇ ਦੇ ਨਾਲ ਸੇਵਾ ਚੱਲ ਰਹੀ ਹੈ, ਜਿਹੜਾ ਆਪਣਾ ਇੱਥੋਂ ਤੁਸੀਂ ਸਿਸਟਮ ਬਣਾਉਂਦੇ ਹੋ, ਸਾਨੂੰ ਉਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਸ਼ੋ, ਸਿਸਟਮ ਇਦਾਂ ਆ ਕਿ ਆਪ ਜੀ ਨੂੰ ਪਤਾ ਹੈ ਕਿ ਸੰਗਤ ਦੇ ਪੈਸੇ ਦੀ ਇੱਥੇ ਨਾ ਖੋਹਾ ਮਾਈ ਸੜਕਾਂ ਤੇ ਬਹੁਤ ਹੁੰਦੀ ਹੈ। ਪਹਿਲਾਂ ਤੇ ਅਸੀਂ ਵੀ ਰੈਂਡਮਲੀ ਵੰਡੀ ਜਾਂਦੇ ਹਾਂ ਕਿਉਂਕਿ ਜਿੱਥੇ ਅਸੀਂ ਜਾਂਦੇ ਹਾਂ, ਪਰ ਅਸੀਂ ਰੈਗੂਲਰ ਤਕਰੀਬਨ 27 ਤਰੀਕ ਤੋਂ ਇੱਥੇ ਸੇਵਾ ਕਰ ਰਹੇ ਹਾਂ ਤੇ ਥੋੜਾ ਥੋੜਾ ਜਿੱਦਾਂ ਜਿੱਦਾਂ ਮਹਾਰਾਜ ਨੇ ਸੋਝੀ ਬਖਸ਼ੀ, ਫਿਰ ਅਸੀਂ ਇੱਕ ਸਿਸਟਮ ਬਣਾ ਲਿਆ ਹੁਣ ਵੀ ਤਾਂ ਜੋ ਸਾਡੇ ਕੋਲ ਪੂਰੀ ਨੌਲੇਜ ਹੁੰਦੀ ਆ ਇਕੱਲੇ ਪਿੰਡ ਦੇ ਬੰਦੇ ਦੀ ਵੀ ਕਿਹਦੇ ਕੋ ਕਿੰਨਾ ਸਮਾਨ ਚਲ ਗਿਆ, ਕਿਹੜੀ ਕਿਹੜੀ ਚੀਜ਼ ਚਲ ਗਈ, ਕਿੰਨੇ ਦਿਨਾਂ ਦੀ ਚਲ ਗਈ ਆ ਤੇ ਅਗਲਾ ਸਮਾਨ ਉਹਨੂੰ ਕਿੱਦਾਂ ਦੇਣਾ। ਜਿੱਦਾਂ ਫੋਰ ਐਗਜ਼ਾਮਪਲ ਆ ਮੇਰੇ ਕੋਲ ਰਤੜ ਛਤਰ, ਧਰਮਾਬਾਦ, ਹਰ ਪਿੰਡ ਦੇ ਡੈਰੀ ਲੱਗੀ।
ਇੱਕ ਇੱਕ ਪਿੰਡ ਦੀ ਇੱਕ ਇੱਕ ਡੈਰੀ ਲੱਗੀ ਹੋਈ ਹੈ।
ਹੁਣ ਆਹ ਘਣੀਏ ਕੇ ਬੇਟ ਪਿੰਡ ਆ, ਠੀਕ ਹੈ, ਇਹਦੀ ਜਦੋਂ ਤੁਸੀਂ ਲਿਸਟ ਵੇਖੋਗੇ ਤੇ ਆਹ ਲਿਸਟ ਦੇ ਵਿੱਚ ਅਜੇ ਇਹਨੂੰ ਮੇਨ ਕਾਪੀ ਤੇ ਚੜ੍ਹਨਾ ਵਾ, ਨਾਂ ਆ, ਅਗਲੇ ਬੰਨੇ ਕਿੰਨੇ ਪਸ਼ੂ ਆ, ਕਿਹਨੂੰ ਕਿਹਨੂੰ ਤਰਪਾਲ ਚਲ ਗਈ, ਕਿਹਨੂੰ ਬਿਸਤਰਾ ਮਿਲ ਗਿਆ, ਕਿਹਨੂੰ ਕਿਹਨੂੰ ਸਿਲੰਡਰ ਦੀ ਲੋੜ ਆ, ਕਿਹਦਾ ਸਾਰਾ ਕੁਝ ਰੁੜ ਗਿਆ।
ਠੀਕ ਹੈ ਜੀ।
ਤੇ ਇੱਕ ਪ੍ਰੋਪਰ ਡਿਟੇਲ ਚ ਅਸੀਂ ਨੋਟ ਕਰਦੇ ਆ ਤੇ ਫਿਰ ਘੱਟੋ ਘੱਟ ਅਸੀਂ ਇੱਕ ਪਿੰਡ ਨੂੰ 7 ਦਿਨ ਦਾ ਵੰਡਦੇ ਹਾਂ।
ਤਾਂ ਜੋ 7 ਦਿਨ ਹੋਰ ਉੱਥੇ ਸਾਨੂੰ ਜਾਣਾ ਨਾ ਪਵੇ। ਇਹਦੇ ਨਾਲ ਕੀ ਹੁੰਦਾ ਵਾ ਵੀ ਜਦੋਂ ਇੱਕ ਪਿੰਡ ਇੱਕੋ ਵਾਰੀ ਚ ਕਲੀਅਰ ਹੁੰਦਾ ਵਾ, ਸਾਡੇ ਵੱਲੋਂ ਫਿਰ ਇਹ ਹੋ ਜਾਂਦਾ ਵਾ ਵੀ 7 ਦਿਨਾਂ ਦਾ ਉਹਨਾਂ ਕੋਲ ਚਲ ਗਿਆ। ਇਸ ਤਰ੍ਹਾਂ ਹੀ ਨਾ ਇਹਨੂੰ ਇੱਕ ਲੰਮੇ ਸਮੇਂ ਤੱਕ 2-3 ਮਹੀਨੇ ਕਣਕਾਂ ਬੀਜਣ ਤੱਕ ਸੇਵਾ ਕਰ ਪਾਵਾਂਗੇ ਮੈਨੇਜਮੈਂਟ ਕਰਕੇ। ਜਿੱਦਾਂ ਆਪਾਂ ਐਗਜ਼ਾਮਪਲ ਲੈ ਲਈਏ ਇੱਕ ਵੀ ਪਿੰਡ 'ਚ ਇੱਕ ਪਤੀਲਾ ਦਾਲ ਦਾ ਬਣਾਇਆ ਹੋਵੇ ਨਾ, ਤੇ ਜੇ ਤੇ ਉਹਨੂੰ ਲੰਗਰ 'ਚ ਵਰਤਾਈਏ ਤੇ ਦੋ ਪਿੰਡ ਕਲੀਅਰ ਕਰ ਸਕਦੇ, 400-500 ਬੰਦਾ ਭੁਗਤ। ਪਰ ਜਦੋਂ ਤੁਸੀਂ ਉਹਨੂੰ ਅੰਨ੍ਹੇਵਾਹ ਸੁੱਟੋ, ਵੰਡੋ, ਤੇ ਸ਼ਾਇਦ ਹਫਤੇ ਪੰਜਾਂ ਸੱਤਾਂ ਘਰਾਂ 'ਚ ਹੀ ਮੁੱਕ ਜੇ।
ਮਤਲਬ ਬੇਅਦਬੀ ਨਹੀਂ ਕੀਤੀ ਜਾਂਦੀ ਜੋ ਵੀ ਰਾਸ਼ਨ ਪਾਣੀ ਆਉਂਦਾ ਹੈਗਾ।
ਨਹੀਂ, ਇੱਥੇ ਇਦਾਂ ਵਾ ਭਾਜੀ, ਸਾਡੇ ਤੇ ਬੋਝ ਇੱਕ ਬਹੁਤ ਵੱਡਾ ਵਾ ਕਿ ਕੌਮ ਤੇ ਪੰਥ ਦਾ ਦਸਵੰਧ ਦਾ ਪੈਸਾ ਭਾਜੀ। ਅਸੀਂ ਇਕੱਲੇ ਇਕੱਲੇ ਘਰ ਜਾ ਕੇ, ਭਾਵੇਂ ਸਾਨੂੰ ਤੁਰ ਕੇ ਜਾਣਾ ਪਵੇ, ਜਿੱਦਾਂ ਮਰਜ਼ੀ ਜਾਣਾ ਪਵੇ, ਪਾਣੀ ਚੋਂ ਲੰਘ ਕੇ ਜਾਣਾ ਪਵੇ, ਅਸੀਂ ਇਹਨਾਂ ਅੱਖਾਂ ਨਾਲ, ਸਾਡੀ ਟੀਮ ਵੇਖਦੀ ਆ ਵੀ ਕਿੰਨੇ ਡੰਗਰ ਆ ਤੇ ਕਿੰਨੀ ਲੋੜ ਆ। ਉਹ ਨੋਟ ਕਰਕੇ ਫਿਰ ਉਹਦੇ ਬਾਅਦ ਆਪਣੇ ਹੱਥੀਂ ਅਸੀਂ ਵੰਡਦੇ ਆ। ਜਿੱਦਾਂ ਮੈਂ ਤਰਨਤਾਰਨ ਤੋਂ ਮੈਂ ਇੱਧਰ ਸੇਵਾ ਕਰਨ ਡਿਆ, ਸਾਡੇ ਬਹੁਤ ਸਾਰੇ ਸੇਵਾਦਾਰ ਇਦਾਂ ਵਾ ਵੀ ਜਿਹੜੇ ਆਪਣੇ ਏਰੀਏ 'ਚ ਸੇਵਾ ਨਹੀਂ ਕਰਨ ਦੇਣ ਡਏ ਅਸੀਂ ਉਹਨਾਂ ਨੂੰ, ਤਾਂ ਜੋ ਸਾਂਝਾ ਨਾ ਪਲੇ ਕੋਈ। ਤੇ ਇਹ ਏਰੀਆ ਮੇਰੇ ਲਈ ਅਣਜਾਣ ਆ।
ਕਿੰਨੇ ਪਿੰਡਾਂ ਦਾ ਹੈਗਾ ਜੀ ਬਾਬੇ ਸਾਰਾ ਟੋਟਲ ਤੁਹਾਡੇ?
ਇੱਥੋਂ ਸਾਡੇ ਕੋਲ ਜੀ ਤਕਰੀਬਨ ਅਸੀਂ 65 ਕੁ ਪਿੰਡ ਕਵਰ ਕਰਨ ਡਏ ਆ, ਇੱਕ ਸਾਡਾ ਡੇਢ ਗਵਾਰ ਆ, 65 ਪਿੰਡ ਅਸੀਂ ਕਵਰ ਕਰਨ ਡਏ ਇਹਨਾਂ ਦੋਵਾਂ ਕੈਂਪਾਂ ਤੋਂ। ਤੇ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾਲ ਬੜਾ ਵਧੀਆ ਇੱਕ ਸਿਸਟਮ, ਇੱਕ ਸਟਰਕਚਰ ਬਣ ਗਿਆ ਵਾ। ਤੇ ਉਹਦੇ ਵਿੱਚ ਇਹ ਆ ਵੀ ਹਰ ਬੰਦੇ ਨੂੰ ਪ੍ਰੋਪਰ ਸਿਸਟਮ ਰਸਦ ਪਹੁੰਚ ਰਹੀ ਆ। ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਜਿੱਦਾਂ ਤਰਪਾਲ ਆ, ਬਿਸਤਰਾ ਆ, ਇਹੋ ਜਿਹੀਆਂ ਚੀਜ਼ਾਂ ਇੱਕ ਵਾਰੀ ਦੇਤੀ ਬਾਅਦ ਲੋੜ ਨਹੀਂ ਪੈਣੀ। ਹਾਂ, ਜ਼ਿਆਦਾ ਜਿੱਦਾਂ ਰਾਸ਼ਨ ਆ, ਜਦੋਂ ਰਾਸ਼ਨ ਤੁਸੀਂ ਦੇ ਦਿੰਦੇ ਜੇ ਤੇ ਐਸਟੀਮੇਟਡ 10 ਕੁ ਦਿਨ ਆਰਾਮ ਨਾਲ ਲੰਘ ਜਾਂਦੇ।
ਜੇ ਹਾਲਾਤਾਂ ਦੀ ਗੱਲ ਕਰੀਏ ਤਾਂ ਜਿਹੜੇ ਗਰਾਊਂਡ ਜ਼ੀਰੋ ਗਰਾਊਂਡ ਤੇ ਬੈਠੇ ਹੈਗੇ, ਕਿੱਦਾਂ ਦੇ ਹਾਲਾਤ ਆ ਉਹਨਾਂ ਦੇ?
ਵੇਖੋ ਜੀ, ਅੱਜ ਦੀ ਜੇ ਡੇਟ 'ਚ ਮੈਂ ਗੱਲ ਕਰਾਂ, ਜਦੋਂ ਅਸੀਂ ਆਏ ਹਾਂ, ਜਦੋਂ ਇਹ ਪ੍ਰੋਬਲਮ ਸ਼ੁਰੂ ਹੋਈ ਆ, ਉਦੋਂ ਤੇ ਇੱਥੇ ਹਾਲਾਤ ਇਹ ਸੀ ਵੀ ਬੰਦੇ ਨੂੰ ਇਹ ਵੀ ਮੈਂ ਬਚ ਜਾਂ ਜੀਂਦਾ ਬਸ। ਪਾਣੀ ਚੱਲ ਰਿਹਾ ਸੀ, ਕਈਆਂ ਲੋਕ ਡੁੱਬੇ ਹੋਏ ਸੀ ਤੇ ਬਸ ਬੰਦਾ ਜਾਨ ਬਚਾਉਣ ਲਈ ਭੱਜ ਰਿਹਾ ਸੀ। ਔਰ ਪਸ਼ੂਆਂ ਦਾ ਇੰਨਾ ਬੁਰਾ ਹਾਲ ਸੀ ਕਿ ਜਦੋਂ ਸਰਵਾਈਵਲ ਦੀ ਗੱਲ ਆਉਂਦੀ ਤੇ ਪਹਿਲਾਂ ਬੰਦਾ ਆਪਣੇ ਬਾਰੇ ਸੋਚਦਾ, ਸੇਵਾ ਵੀ ਪਹਿਲਾਂ ਬੰਦਿਆਂ ਦੀ ਹੁੰਦੀ, ਪਸ਼ੂਆਂ ਦਾ ਤਾਂ ਸੈਕੰਡਰੀ ਹੋ ਜਾਂਦਾ। ਹੁਣ ਦੀ ਜੇ ਮੈਂ ਗੱਲ ਕਰਾਂ, ਜੇ ਆਪਾਂ ਅੱਜ ਦੀ ਗੱਲ ਕਰਦੇ ਹਾਂ, ਜਿਹੜਾ ਪਿਛਲੇ ਕੁਝ ਸਮੇਂ ਦਿਨਾਂ ਚੋਂ ਪਾਣੀ ਨਾ ਉਤਰ ਚੁੱਕਾ ਵਾ, ਬਟ ਪ੍ਰੋਬਲਮਸ ਨਵੀਆਂ ਸ਼ੁਰੂ ਹੋਣ ਡੀਆਂ। ਰੀਜ਼ਨ ਇਹ ਆ ਕਿ ਬਹੁਤੇ ਲੋਕਾਂ ਦੀ ਫਸਲ ਮਰ ਗਈ ਹੈ, ਫਸਲ ਦਾ ਕੁਝ ਨਹੀਂ ਰਿਹਾ। ਨਾਲ ਦੀ ਨਾਲ ਤੁਸੀਂ ਇੱਥੇ, ਮੈਂ ਤੁਹਾਨੂੰ ਇੱਕ ਦੋ ਵੀਡੀਓਜ਼ ਦੇ ਦੂੰਗਾ ਫੋਨ ਦੇ ਵਿੱਚੋਂ ਆਪਣੇ ਦੇ, ਲੋਕਾਂ ਦੇ ਡੰਗਰ ਕਿੱਲਿਆਂ ਨਾਲ ਬੱਝੇ ਹੀ ਮਰ ਗਏ।
ਜੀ।
ਕੁਝ ਪਿੰਡ ਜਿਹੜੇ ਬਿਲਕੁਲ ਰਾਵੀ ਦੇ ਨਾਲ ਨਾਲ ਆ, ਜਿੱਦਾਂ ਘਣੀਏ ਕੇ ਬੇਟ ਆ ਜਾਂ ਗੋਲਾ ਢੋਲਾ ਵਾ, ਬਹੁਤ ਇਹਨਾਂ 'ਚ 6-6 7-7 ਘਰ ਹਰ ਪਿੰਡ ਪ੍ਰਤੀ ਇਦਾਂ ਦੇ ਆ ਵੀ ਜਿਨ੍ਹਾਂ ਦਾ ਖਤਮ ਹੀ ਹੋ ਗਏ ਆ, ਘਰ ਵੀ ਢਹਿ ਗਏ ਆ।
ਜੀ।
ਤਾਂ ਹੁਣ ਜਿਹੜੀ ਗਾਂਹ ਸਰਵਾਈਵਲ ਦੀ ਗੱਲ ਹੈ ਵੀ ਬੰਦੇ ਬਚ ਤੇ ਗਏ ਆ, ਬਟ ਆਰਥਿਕ ਪੱਖ ਤੋਂ ਬਹੁਤ ਵੱਡਾ ਇੱਕ ਨੁਕਸਾਨ ਹੋ ਗਿਆ ਸਾਰਿਆਂ ਦਾ।
ਬਿਲਕੁਲ ਜੀ।
ਖਾਸ ਕਰਕੇ ਉਹਨਾਂ ਜ਼ਿਮੀਂਦਾਰਾਂ ਦਾ ਜਿਨ੍ਹਾਂ ਪੈਲੀ ਠੇਕੇ ਤੇ ਲਈ ਤੇ 5 ਕਿੱਲੇ ਸੀ, 50 ਕਿੱਲੇ ਠੇਕੇ ਤੇ ਲਏ, ਤੇ ਤੁਸੀਂ ਸਮਝੋ ਵੀ ਉਹ 50-50 ਲੱਖ ਦੇ ਕਰਜ਼ੇ ਥੱਲੇ ਆ ਗਏ ਆ। ਅੱਗੇ ਤੁਸੀਂ ਸੱਜੇ ਮੁੜੋਗੇ, ਅੱਗੇ ਤਲਵੰਡੀ ਹਿੰਦੂਆਂ, ਧਰਮਕੋਟ ਪੱਤਣ, ਇਦਾਂ ਦੇ ਪਿੰਡ ਆ, ਤੇ ਇਹ ਸਾਰੇ ਨਾ ਦਰਿਆ ਦੀ ਸੰਨ੍ਹ 'ਚ ਪੈ ਜਾਂਦੇ ਆ ਜਿੱਥੇ ਪਾਣੀ ਦਾ ਪ੍ਰਭਾਵ ਜ਼ਿਆਦਾ ਪਿਆ ਵਾ।
ਔਰ ਮੈਜੋਰਿਟੀ ਬੰਦਿਆਂ ਕੋਲ ਇੱਥੇ ਪੈਲੀ ਠੇਕੇ ਤੇ, ਤੇ ਉਹ ਬੰਦੇ ਬੁਰੀ ਤਰ੍ਹਾਂ ਖਤਮ ਹੋ ਗਏ ਆਰਥਿਕ ਪੱਖ ਤੋਂ, ਔਰ ਕਿੰਨਾ ਚਿਰ ਉਹਨਾਂ ਨੂੰ ਲੱਗੂਗਾ ਉੱਠਣ ਤੇ, ਇਹ ਤੇ ਵਾਹਿਗੁਰੂ ਜਾਣਦਾ।
ਜੀ।
ਹਾਂ, ਉਹ ਸੱਤ
ਜਿੱਦਾਂ
ਤੇ ਜਿਹੜਾ ਆਪਣਾ ਰਾਸ਼ਨ ਤੁਸੀਂ ਜਿਹੜੀ ਸੇਵਾਵਾਂ ਕਰ ਰਹੇ ਹੋ, ਇਹਦੇ ਵਿੱਚ ਮੇਨ ਬੇਸਿਕ ਚੀਜ਼ਾਂ ਕੀ ਨੇ ਜਿਹੜੀਆਂ ਹਰ ਘਰ ਦੀ ਜ਼ਰੂਰਤ ਬਣਦੀਆਂ ਨੇ?
ਬੇਸਿਕ ਤੁਹਾਨੂੰ ਪਤਾ ਇੱਕ ਤੇ ਰਾਸ਼ਨ ਹੀ ਹੁੰਦਾ, ਦਾਲਾਂ, ਖੰਡ, ਪੱਤੀ, ਚੌਲ, ਜੋ ਇੱਕ ਬੇਸਿਕ ਨੀਡ ਆ, ਆਟਾ ਹੋ ਗਿਆ। ਇਹ ਤੇ ਤੁਹਾਨੂੰ ਪਤਾ ਬਣੀ
ਜਿਵੇਂ ਕਈ ਸੰਗਤਾਂ ਨਾ ਪਾਣੀ ਵੀ ਲੈ ਕੇ ਆ ਰਹੀਆਂ ਨੇ, ਕੀ ਲੱਗਦਾ ਪਾਣੀ ਦੀ ਜ਼ਰੂਰਤ ਹੈਗੀ ਉਹਨਾਂ ਪੈਕਿੰਗ ਵਾਲਿਆਂ ਦੀ?
ਇਸ ਟਾਈਮ ਪਾਣੀ ਸਾਡੇ ਕੋਲ ਬਹੁਤ ਆ, ਪਰ ਮੰਨ ਲਓ ਜੇ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹਫ਼ਤਾ ਪਾਣੀ ਹੋਰ ਨਾ ਆਵੇ ਤੇ ਪਾਣੀ ਦੀ ਵੀ ਸ਼ਾਰਟੇਜ ਹੋ ਜਾਣੀ, ਕਿਉਂਕਿ ਪਾਣੀ ਸਭ ਤੋਂ ਜ਼ਿਆਦਾ ਲੱਗਦਾ ਵਾ।
ਜੀ।
ਸੰਗਤ ਪਾਣੀ ਲੈ ਕੇ ਆਵੇ ਪਰ ਹੱਦ ਤੋਂ ਜ਼ਿਆਦਾ ਨਾ ਲੈ ਕੇ ਆਵੇ।
ਹੁਣ ਇਹ ਬੋਤਲਾਂ 'ਚ ਤਾਂ ਸਿਰਫ ਇਨਸਾਨ ਪਾਣੀ ਪੀ ਸਕਦਾ, ਪਰ ਪਸ਼ੂਆਂ ਦੇ ਪੀਣ ਦਾ ਕੋਈ ਹੁੰਦਾ ਪ੍ਰਬੰਧ, ਕੋਈ ਕੀਤਾ ਜਾਂਦਾ ਜੀ ਉਸ ਤਰੀਕੇ ਨਾਲ?
ਸਰ ਪਸ਼ੂਆਂ ਦਾ ਇਦਾਂ ਵਾ ਵੀ ਹੁਣ ਬੋਰ ਦੁਬਾਰਾ ਚੱਲ ਪਏ ਆ।
ਜੀ।
ਅੱਜ ਦੀ ਡੇਟ ਦੀ ਜੇ ਮੈਂ ਗੱਲ ਕਰਾਂ, ਜਦੋਂ ਦੂਸਰਾ ਪਾਣੀ ਸੀ ਤੇ ਪਸ਼ੂ ਦਰਿਆ ਦਾ ਪਾਣੀ ਪੀਂਦਾ ਸੀ, ਹੁਣ ਬੋਰ ਚੱਲ ਗਏ ਦੁਬਾਰਾ ਤੇ ਪਸ਼ੂਆਂ ਦੇ ਪੀਣ ਯੋਗ ਪਾਣੀ ਉਹ ਹੋ ਚੁੱਕਾ ਵਾ, ਪਰ ਅਜੇ ਬੰਦਿਆਂ ਦੇ ਪੀਣ ਯੋਗ ਨਹੀਂ।
ਹੂੰ ਹੂੰ
ਰੇਤ ਦੇ ਗਾਰ ਨਿਕਲ ਕੇ ਪਾਣੀ ਥੋੜਾ ਜਿਹਾ ਠੀਕ ਹੋ ਗਿਆ ਵਾ ਇਸ ਟਾਈਮ।
ਹੁਣ ਮਤਲਬ ਉਹ ਪੀ ਸਕਦੇ ਨੇ। ਜੇ ਮੈਂ ਇੱਥੇ ਤੋਂ ਜਿਵੇਂ ਆਹ ਕੈਂਪ ਤੁਹਾਡਾ ਦੇਖ ਰਿਹਾ ਮੈਂ, ਦੋ ਇੱਕ ਪਿੱਛੇ ਵੀ ਮਿਲਿਆ ਮੈਨੂੰ, ਇਹ ਕੈਂਪ 'ਚ ਕਿੰਨੇ ਪਿੰਡਾਂ ਦੇ ਸੇਵਾਦਾਰ ਇਕੱਠੇ ਹੋਏ ਨੇ?
ਵਾਹਿਗੁਰੂ ਬੇਸਿਕਲੀ ਤੇ ਆ ਜਿਹੜਾ ਪਿੰਡ ਜਿੱਥੇ ਸਾਡਾ ਕੈਂਪ ਲੱਗਾ ਵਾ ਇੱਥੋਂ ਦੇ ਆ, ਜਿੱਦਾਂ ਗੋਰਾ ਮੱਤਾ ਜੀ ਆ ਜੈਤੋ ਹਲਕੇ ਤੋਂ, ਇਹਨਾਂ ਦੀ ਟੀਮ ਸ਼ੁਰੂ ਤੋਂ ਸਾਡੇ ਨਾਲ ਬਹੁਤ ਵਧੀਆ ਕੰਮ ਕਰ ਰਹੀ ਹੈ।
ਜੀ। ਹੂੰ ਜੀ।
ਇਹ ਬੜੀ ਵਧੀਆ ਸੇਵਾ। ਹੁਣ ਪਿੱਛੇ ਫੌਜ ਖਲੋਤੀ ਆ ਰਾਜਸਥਾਨ ਚੋਂ,
ਜੀ।
ਮੋਹਾਲੀ ਤੋਂ ਸਾਥੀ, ਮੋਹਾਲੀ ਤੋਂ।
ਇਹ ਤੇ ਜਿੱਦਣ ਦੇ ਆਏ ਆ ਭਾਜੀ, ਇਹਨਾਂ ਨੂੰ ਤੇ ਜਿਹੜਾ ਕੰਮ ਦਈਦਾ ਤੁਸੀਂ ਪੁੱਛੋ ਕੁਝ ਨਾ, ਜਿਹੜਾ ਦੋ ਇੱਕ ਦਿਨ ਚ ਹੋਣਾ ਇੱਕ ਘੰਟੇ ਚ ਕਰ ਦਿੰਦੇ ਆ ਬਹੁਤਾ।
ਵਾਹ ਜੀ,
ਤੇ ਤੁਸੀਂ ਜੋਸ਼ ਇਹਨਾਂ ਦਾ ਵੇਖ ਹੀ ਲਿਆ, ਇਹ ਵੀਰ ਮੋਹਾਲੀ ਤੋਂ ਆ।
ਬਿਲਕੁਲ। ਹੂੰ
ਮਤਲਬ ਸੇਵਾਦਾਰ ਹਰ ਥਾਂ ਤੋਂ ਸਾਡੇ ਕੋਲ ਪਹੁੰਚ ਰਹੇ, ਦਿੱਲੀ ਤੋਂ ਵੀ ਆ ਰਹੇ, ਹਰ ਥਾਂ ਤੋਂ ਆ ਰਹੇ।
ਜੀ।
ਲਾਗੇ ਬੰਨੇ ਆ ਹਰੂਏ ਵਾਲੇ ਪਿੰਡ ਆ, ਇੱਥੋਂ ਦੇ ਲੱਕੀ ਭਾਜੀ ਆਵੇ ਆ ਗਏ ਆ। ਇਦਾਂ ਹੀ ਮਤਲਬ ਇੱਧਰ ਸ਼ਹਿਜ਼ਾਦਾ ਪਿੰਡ ਆ, ਇੱਕ ਘੁੰਮਣ ਪਿੰਡ ਆ ਇੱਥੇ, ਮਤਲਬ ਹਰ ਪਿੰਡ ਤੋਂ। ਬਟ ਜਿਹੜੇ ਜ਼ਿਆਦਾ ਸਾਡੇ ਕੋਲ ਗਿਣਤੀ 'ਚ ਸੇਵਾਦਾਰ ਆ, ਉਹ ਸੇਵਾਦਾਰ ਇਸੇ ਪਿੰਡ ਦੇ ਆ, ਇਸੇ ਪਿੰਡ ਦੇ ਆ ਵੀ ਜਿਹੜੇ ਪੱਕੇ ਰਹਿ ਰਹੇ ਆ।
ਜੀ। ਜੀ। ਇੱਕ ਹੋਰ ਗੱਲ ਬਾਬਾ ਜੀ, ਇੱਕ ਬੜੀਆਂ ਵੀਡੀਓ ਵਾਇਰਲ ਹੋਈਆਂ ਲੁੱਟਾਂ ਖੋਹ ਦੀਆਂ, ਕਿ ਰਾਸ਼ਨ ਵਾਲੀਆਂ ਟਰਾਲੀਆਂ ਨੂੰ ਲੁੱਟਿਆ ਜਾਂਦਾ, ਉਹਨਾਂ ਤੋਂ ਖੋਹਿਆ ਜਾਂਦਾ, ਕਿ ਇਦਾਂ ਦੀਆਂ ਤੁਸੀਂ ਤਾਂ ਲੋਕਲ ਵਰਤ ਰਹੇ ਹੋ, ਹੈ ਇਹ ਗੱਲਾਂ?
ਵਾਹਿਗੁਰੂ ਸਾਡੇ ਲਾਗੇ ਨਹੀਂ ਹੋਇਆ, ਮੈਨੂੰ ਹੋ ਸਕਦਾ ਹੋਰ ਕਿਸੇ ਇਲਾਕੇ 'ਚ ਹੋਇਆ, ਮੈਂ ਕਹਿ ਨਹੀਂ ਸਕਦਾ, ਪਰ ਸਾਡੇ ਲਾਗੇ ਇਹੋ ਜਿਹਾ ਕੁਝ ਨਹੀਂ ਵਾਪਰਿਆ।
ਜੀ। ਹੂੰ ਕਈ ਲੋਕ ਇਹਦੇ ਚ ਜਾਤੀਵਾਦ ਲੈ ਕੇ ਆਉਂਦੇ ਨੇ, ਕੋਈ ਕਾਸਟਿਜ਼ਮ ਦਿਖਾਉਂਦੇ ਨੇ, ਕਿ ਲੱਗਦਾ ਇਸ ਸਮੇਂ ਤੇ ਸਾਨੂੰ ਇਦਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ?
ਪਾਤਸ਼ਾਹ ਸਾਡੇ ਜਿੰਨੇ ਵੀ ਸਾਡੇ ਆ ਭੈਣ ਭਰਾ ਤੁਹਾਡੇ ਸਾਹਮਣੇ ਖਲੋਤੇ ਆ, ਇਹਨਾਂ ਤੋਂ ਤੁਸੀਂ ਪੁੱਛ ਲਓ।
ਹੂੰ
ਅਸੀਂ ਤੇ ਵੇਖੋ ਭਾਜੀ ਇੱਕ ਕਿੱਲੇ ਵਾਲੇ ਨੂੰ ਵੀ ਸਮਾਨ ਦੇਣ ਡਏ, ਜਿੱਥੇ 100 ਕਿੱਲੇ ਵਾਲੇ ਨੂੰ, ਜਿਹਦੀ ਫਸਲ ਹੀ ਮਰ ਗਈ ਆ, ਜਿਹੜਾ ਪੱਠੇ ਨਹੀਂ ਵੱਢ ਸਕਦਾ, ਜਿਹਦੀ ਫਸਲ ਹੀ ਮਰ ਗਈ ਆ, ਉਹਨੇ ਡੰਗਰਾਂ ਨੂੰ ਤੇ ਪਾਉਣਾ ਨਾ ਕੁਝ।
ਜੀ। ਹੂੰ
ਹੁਣ ਇੱਥੇ ਅਮੀਰ ਗਰੀਬ ਦਾ ਮਸਲਾ ਨਹੀਂ ਹੈਗਾ। ਹੁਣ ਮੰਨ ਲਓ ਜੇ ਕੋਈ ਬੰਦਾ ਅਮੀਰ ਆ, ਪਰ ਜਦੋਂ ਉਹ ਖਰੀਦ, ਉਹਦੇ ਲਈ ਉਹ ਚੀਜ਼ ਹੀ ਨਹੀਂ ਅਵੇਲੇਬਲ ਜਿਹੜੀ ਡੰਗਰਾਂ ਨੂੰ ਪੈਣੀ ਆ, ਤੇ ਜੇ ਸਾਡੇ ਕੋਲ ਬਾਹਰੋਂ ਆਈ, ਅਸੀਂ ਉਹਨੂੰ ਵੀ ਦੇਣ ਦਾ।
ਜੀ।
ਕੋਈ ਜਾਤ ਕਜਾਤ ਨਹੀਂ। ਅੱਜ ਆ ਐਸੇ ਪਿੰਡ 'ਚ ਅਸੀਂ ਸਮਾਨ ਵੰਡਿਆ ਵਾ, ਤੁਸੀਂ ਪਿੰਡ 'ਚ ਜਾ ਕੇ ਲੋਕਾਂ ਨਾਲ ਗੱਲ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜੂ, ਕਿਉਂਕਿ ਇਹ ਤੇ ਇਨਸਾਨੀਅਤ ਦੀ ਗੱਲ ਆ, ਗੁਰੂ ਨਾਨਕ ਸਾਹਿਬ ਦੇ ਸਰਬੱਤ ਦੇ ਭਲੇ ਦਾ ਸਿਧਾਂਤ ਆ ਇੱਥੇ ਕੋਈ ਵਿਤਕਰਾ ਨਹੀਂ ਆ ਜੀ।
ਜੀ। ਧੰਨਵਾਦ ਜੀ।
ਠੀਕ ਹੈ ਜੀ।
ਸੋ ਗੱਲਬਾਤ ਕੀਤੀ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਕੀਤੀ ਵਾਰਸ ਪੰਜਾਬ ਦੀ ਜਥੇਬੰਦੀ ਦਾ ਜੋ ਇਸ ਤੇ ਕੈਂਪ ਲੱਗਿਆ ਹੋਇਆ ਧਰਮਕੋਟ ਰੰਧਾਵਾ ਪਿੰਡ ਹੈ ਇਹ। ਬਾਈ ਗੋਰਾ ਵੀ ਜੋ ਜੈਤੋ ਤੋਂ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰ ਬਈ ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ?
ਦੇਖੋ, ਜਿਸ ਦਿਨ ਤੋਂ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਜਥੇਬੰਦੀ ਵੱਲੋਂ ਪੂਰੇ ਪੰਜਾਬ 'ਚ ਜਦੋਂ ਇਹ ਮਾਰ ਪਈ ਆ ਪੰਜਾਬ ਤੇ, ਤੇ ਹੜ੍ਹ ਪੀੜਤਾਂ ਨਾਲ ਲੋਕ ਆ ਜਿਹੜੇ ਉਹ ਰੁੜ ਗਏ ਆ, ਜਿਨ੍ਹਾਂ ਦੇ ਘਰਾਂ ਦਾ ਉਜਾੜਾ ਹੋ ਗਿਆ, ਉਸ ਦਿਨ ਤੋਂ ਹੀ ਅਸੀਂ ਬਾਈ ਹੋਰਾਂ ਦੇ ਸੁਨੇਹੇ ਤੇ ਇੱਥੇ ਪਹੁੰਚੇ ਆ ਟੀਮ ਲੈ ਕੇ। ਤੇ ਇੱਕ ਗੱਲ ਮੈਂ ਸਾਫ਼ ਕਰ ਦਿਆਂ ਇਹਦੇ 'ਚ, ਬਾਕੀ ਬਾਈ ਨੇ ਤੁਹਾਨੂੰ ਸਾਰੀ ਗੱਲ ਦੱਸ ਹੀ ਦਿੱਤੀ ਆ, ਵੀ ਜਿਹੜੇ ਲੋਕ ਜਾਤਾਂ ਧਰਮਾਂ 'ਚ ਗੋਤਾਂ 'ਚ ਵੰਡਦੇ ਹੈਗੇ ਆ, ਅੰਮ੍ਰਿਤਪਾਲ ਵਾਲੇ ਪਾਸੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਚਾਹੇ ਇੱਥੋਂ ਦਾ ਸਿਸਟਮ ਉਹਨੂੰ ਵੱਖਵਾਦੀ ਅੱਤਵਾਦੀ ਕਹਿੰਦਾ ਹੈਗਾ, ਜਦੋਂ ਲੋਕ ਕੈਂਪਾਂ ਰਾਹੀਂ ਸਮਾਨ ਦਿੰਦੇ ਹੈਗੇ ਆ ਕੇ, ਤੇ ਅਸੀਂ ਸਹੀ ਰਾਸ਼ਨ ਦਿੱਤਾ ਹੋਇਆ ਦਸੌਂਧ ਦਾ ਜਿਹੜਾ ਸੰਗਤ ਦਾ, ਤੇ ਉਹ ਸਹੀ ਬੰਦਿਆਂ ਤੱਕ ਪਹੁੰਚਾਉਣੇ ਆ। ਤੇ ਇਹਨਾਂ ਨੇ ਕਦੇ ਨਹੀਂ ਕਿਹਾ ਵੀ ਕੈਂਪ ਰਾਹੀਂ ਵੀ ਕੋਈ ਸੁਨੇਹਾ ਲੱਗਾ ਹੋਵੇ, ਤੁਸੀਂ ਪਹਿਲਾਂ ਕਿਸੇ ਦਾ ਧਰਮ ਪੁੱਛਣਾ, ਤੁਸੀਂ ਕਿਸੇ ਦੀ ਜਾਤ ਪੁੱਛਣੀ, ਤੁਸੀਂ ਕਿਸੇ ਦਾ ਗੋਤ ਪੁੱਛਣਾ। ਸਿਰਫ ਤਾਂ ਸਿਰਫ ਭਾਈ ਸਾਹਿਬ ਨੂੰ ਇੱਕ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਹੈ, ਉਹ ਵੱਡੇ ਲੈਵਲ ਤੇ ਇੱਥੋਂ ਦੀਆਂ ਏਜੰਸੀਆਂ ਜਿਹੜੀਆਂ ਕਰ ਰਹੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਦਾ ਵੀ ਵੱਖ-ਵੱਖ ਪੰਜ ਕੈਂਪਾਂ ਤੇ ਜਿਹੜਾ ਰਾਸ਼ਨ ਹੈ, ਚਾਹੇ ਪਸ਼ੂਆਂ ਦਾ ਹੈਗਾ ਚਾਹੇ ਬੰਦਿਆਂ ਦਾ ਹੈਗਾ, ਸਾਰਾ ਹੀ ਪਹੁੰਚ ਰਿਹਾ। ਤੇ ਸਭ ਤੋਂ ਵੱਡੀ ਸਮੱਸਿਆ ਕੀ ਹੈ, ਜਿਹੜਾ ਤੁਸੀਂ ਭਾਈ ਸਾਹਿਬ ਨੂੰ ਇੱਕ ਸਵਾਲ ਕੀਤਾ ਸੀ ਵੀ ਰਾਸ਼ਨ ਆ ਜਿਹੜਾ ਉਹ ਸਹੀ ਤਰੀਕੇ ਨਾਲ ਸੰਗਤ ਆ ਜਿਹੜੀ ਉਹ ਕੈਂਪਾਂ ਰਾਹੀਂ ਦੇ ਕੇ ਜਾਵੇ, ਨਾ ਕਿ ਬਾਹਰ ਦੀ ਬਾਹਰ ਵੰਡ ਕੇ ਚਲੀ ਜਾਵੇ। ਕਿਸੇ ਪਾਰਟੀ ਦੇ ਕੈਂਪ ਰਾਹੀਂ ਦੇਵੇ, ਪੜਤਾਲ ਕਰਕੇ ਦੇਵੇ। ਇਸ ਕਰਕੇ ਇਹ ਨਹੀਂ ਕਿ ਵੀ ਆਪਾਂ ਖਾ ਲਿਆ ਪੀ ਲਿਆ ਤੇ ਬਸ। ਇਹ ਕੈਂਪ ਘੱਟੋ ਘੱਟ 2 ਤੋਂ 3 ਮਹੀਨੇ ਜਿਹੜੇ ਚੱਲ ਸਕਦੇ ਆ, ਜਿੰਨਾ ਟਾਈਮ ਇਹਨਾਂ ਦੀਆਂ ਕਣਕਾਂ ਨਹੀਂ ਬੀਜੀਆਂ ਜਾਂਦੀਆਂ, ਓਨਾ ਟਾਈਮ ਇਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਅਗਵਾਈ 'ਚ ਜਿਹੜੇ ਕੈਂਪ ਚੱਲਣਗੇ, ਚੱਲਦੇ ਰਹਿਣਗੇ। ਜਿਹੜੇ ਨੌਜਵਾਨ ਹੈ ਮੋਹਾਲੀ ਤੋਂ ਬਹੁਤ ਵੱਡੀ ਗਿਣਤੀ ਨਾਲ, ਰਾਜਸਥਾਨ ਤੋਂ ਹੈ, ਜੈਤੋ ਹਲਕੇ ਤੋਂ ਆ, ਹੋਰ ਵੱਖ-ਵੱਖ ਪਿੰਡਾਂ ਚੋਂ ਹੈ, ਤਰਨਤਾਰਨ ਤੋਂ ਆ, ਪੱਟੀ ਤੋਂ, ਹਰੇਕ ਜ਼ਿਲ੍ਹੇ ਤੋਂ, ਦੁਆਬਾ, ਮਾਝਾ, ਮਾਲਵਾ, ਹਰਿਆਣਾ, ਰਾਜਸਥਾਨ, ਯੂਪੀ, ਮੇਰਠ, ਸਾਡੇ ਮੁਸਲਮਾਨ ਭਰਾ, ਗੁੱਜਰ ਭਰਾ, ਹਰੇਕ ਜਿਹੜਾ ਬਰਾਦਰੀ ਹੈ ਇਸ ਮੰਚ ਤੇ ਇਕੱਠੀ ਹੋਈ ਹੈ, ਇਸ ਕੈਂਪ 'ਚ ਇਕੱਠੀ ਹੋਈ ਹੈ। ਤਾਂ ਹੀ ਇਹਨੂੰ ਨਾਂ ਦਿੱਤਾ ਗਿਆ ਵੀ ਆਪਣਾ ਕੈਂਪ। ਇਸ ਕਰਕੇ ਅਸੀਂ ਓਨਾ ਟਾਈਮ ਚੁੱਪ ਨਹੀਂ ਬੈਠਾਂਗੇ, ਅਸੀਂ ਕਾਰਜ ਕਰਦੇ ਰਵਾਂਗੇ ਤੁਹਾਡੇ ਸਿਰ ਤੇ, ਤੁਹਾਡੇ ਰਾਹੀਂ। ਸਾਡੇ ਪੱਲੇ ਕੁਛ ਨਹੀਂ ਹੈ, ਤੁਹਾਡਾ ਦਿੱਤਾ ਹੋਇਆ ਜਿਹੜਾ ਰਾਸ਼ਨ ਹੈ, ਸਮਾਨ ਹੈ, ਉਹ ਸੰਗਤ ਤੱਕ ਜਾਂਦਾ ਹੈਗਾ।
ਜੀ।
ਇਸ ਕਰਕੇ ਭਰਾਵੋ, ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਟਰੈਕਟਰ ਤੇ ਟਰਾਲੀਆਂ ਤੇ ਜਿਹੜਾ ਤੇਲ ਦੀ, ਡੀਜ਼ਲ ਦੀ ਲੋੜ ਪੈਣੀ ਹੈਗੀ ਆ, ਉਦੋਂ ਤੁਸੀਂ ਜਿਹੜਾ ਤਿਆਰੀ ਰੱਖਿਓ। ਦੂਸਰੀ ਮੇਰੀ ਬੇਨਤੀ ਹੈਗੀ ਆ ਵੀ ਜਿਹੜੀ ਸਰਕਾਰ ਆ ਬਿਲਕੁਲ ਫੇਲੀਅਰ ਆ ਸਰਕਾਰ ਦਾ। ਸਰਕਾਰ, ਤੁਸੀਂ ਕਿਸੇ ਪਿੰਡ 'ਚ ਜਾ ਕੇ ਪੁੱਛ ਲਓ ਵੀ ਸਰਪੰਚ ਨੇ ਕੁਝ ਮਾੜਾ ਮੋਟਾ ਤੁਹਾਡੇ ਲਈ ਮਤਾ ਪਾਇਆ। ਜੇ ਪੰਜਾਬ ਦੇ ਕਿਸੇ ਇੱਕ ਪਿੰਡ 'ਚ ਮਤਾ ਪਿਆ ਹੋਵੇ ਭਗਵੰਤ ਮਾਨ ਦੀ ਅਗਵਾਈ 'ਚ ਵੀ ਆਹ ਲੋਕਾਂ ਦੇ ਘਰ ਡਿੱਗ ਪਏ ਤੇ ਇਹਨਾਂ ਨੂੰ ਜ਼ਰੂਰਤ ਹੈਗੀ ਆ, ਤਾਂ ਮੈਨੂੰ ਨੀਵੇਂ ਥਾਂ ਬਿਠਾ ਦਿਓ। ਇਸ ਕਰਕੇ ਉਹਨਾਂ ਨੇ ਕਿਸਾਨਾਂ ਨਾਲ ਆ ਪਿਛਲੇ ਦਿਨੀ ਕੋਝਾ ਮਜ਼ਾਕ ਕੀਤਾ ਹੈਗਾ ਤੇ ਮਜ਼ਦੂਰਾਂ ਵਾਸਤੇ ਤਾਂ ਇੱਕ ਵੀ ਸ਼ਬਦ ਜਿਹੜਾ ਬੋਲਿਆ ਨਹੀਂ ਹੈ। ਇਸ ਕਰਕੇ ਉਹ ਮਜ਼ਦੂਰਾਂ ਦਾ ਦੁਸ਼ਮਣ ਹੈ। ਉਹ ਜਿਹੜਾ ਉਹ ਸ਼ੁਰੂ ਤੋਂ ਹੀ ਆਪਾਂ ਜਾਣਦੇ ਹਾਂ ਕਿ ਮਜ਼ਦੂਰਾਂ ਨੂੰ ਅੱਜ ਤੱਕ ਉਹਨੇ ਕਿਸੇ ਕਿਸਮ ਦੀ ਜਿਹੜੀ ਮੀਟਿੰਗ ਨਹੀਂ ਦਿੱਤੀ ਹੈ, ਕੋਈ ਮੰਗ ਨਹੀਂ ਮੰਨੀ ਹੈ। ਇਸ ਕਰਕੇ ਜਿਹੜਾ ਕਿਸਾਨਾਂ ਨਾਲ ਵੀ ਉਹ ਕੋਝਾ ਮਜ਼ਾਕ ਕਰ ਰਿਹਾ ਹੈਗਾ। ਇਸ ਕਰਕੇ ਅਸੀਂ ਉਹਨਾਂ ਦੀ ਸਖਤ ਜਿਹੜਾ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਵੱਡੇ ਪੱਧਰ ਤੇ ਜਿਹੜੇ ਬੰਨ ਮਾਰਨੇ ਸ਼ੁਰੂ ਕਰਤੇ ਹੈਗੇ ਆ। ਆਪਣੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਅਗਵਾਈ 'ਚ ਜਿਹੜਾ ਆਪਣੇ ਕੈਂਪ ਵੱਲੋਂ, ਵਾਰਸ ਪੰਜਾਬ ਦੀ ਵੱਲੋਂ ਜਿਹੜੇ ਬੰਨ ਹੈ, ਉਹ ਆਪੋ ਜਿਹੜੇ ਕੈਂਪਾਂ ਰਾਹੀਂ ਜਿਹੜੇ ਆ ਉਹ ਦਰਿਆ ਦੇ ਬੰਨ ਆ ਜਿਹੜੇ ਬੰਨਣੇ ਸ਼ੁਰੂ ਹੋ ਗਿਆ।
ਜਿਵੇਂ ਤੁਸੀਂ ਕਿਹਾ ਜੀ ਵੱਖ-ਵੱਖ ਪਿੰਡਾਂ ਤੋਂ ਦੇਖੋ ਨੌਜਵਾਨ ਆਪਣੇ ਪੰਜਾਬੀ ਭਰਾ ਇਕੱਠੇ ਹੋ ਕੇ ਆਏ, ਤੇ ਤੁਸੀਂ ਵੱਖ-ਵੱਖ ਪਿੰਡਾਂ 'ਚ ਦੌਰਾ ਕਰਦੇ ਹੋ, ਕਦੇ ਦੇਖਿਆ ਕਿ ਕੋਈ ਸਰਕਾਰੀ ਨੁਮਾਇੰਦਾ ਉੱਥੇ ਕੋਈ ਲੋਕਾਂ ਦੀ ਸਾਰ ਲੈਂਦਾ?
ਅੱਜ ਤਾਂ ਨਰਿੰਦਰ ਮੋਦੀ ਦਾ ਵੀ ਆ ਰਿਹਾ ਵੀ ਇੱਧਰ ਆਏ ਹੋਏ ਆ।
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬਹੁਤ ਸਾਫ਼ ਕਰ ਦਿਆਂ, ਚਲੋ ਇਹਨਾਂ ਨੇ ਕਮੈਂਟਾਂ 'ਚ ਤਾਂ ਕਹਿਣਾ ਹੀ ਹੁੰਦਾ ਵੀ ਇਹ ਸਰਕਾਰ ਦੇ ਵਿਰੁੱਧ ਬੋਲਦੇ ਆ। ਅਸੀਂ ਸੱਚੀਓ ਕਹਿਣੇ ਆ ਵੀ ਉਹ ਆਪਦੇ ਜਵਾਕਾਂ ਦੇ ਸਿਰ ਤੇ ਹੱਥ ਧਰ ਕੇ ਕਹਿ ਦੇਣ ਇੱਥੋਂ ਦੇ ਪਿੰਡਾਂ ਦੇ ਸਰਪੰਚ, ਇੱਥੋਂ ਦੇ ਗੁਰਦੀਪ ਰੰਧਾਵੇ ਐਮਐਲਏ ਵਰਗੇ, ਇੱਥੋਂ ਦੇ ਮੁੱਖ ਮੰਤਰੀ ਵਰਗੇ, ਇੱਥੋਂ ਦੇ ਕਿਸੇ ਤਰੀਕੇ ਦੇ ਕੋਈ ਵੀ ਪ੍ਰਸ਼ਾਸਨ ਦੇ ਅਧਿਕਾਰੀ ਕਿਸੇ ਪਿੰਡ ਕੋਈ ਵੀ ਸਹੂਲਤ ਕੀਤੀ ਹੋਵੇ, ਇੱਕ ਵੀ ਕਿਸੇ ਤਰੀਕੇ ਦੀ ਕੋਈ ਵੀ ਇਹਨਾਂ ਨੇ ਕੋਈ ਕਾਰਜ ਕੀਤਾ ਹੋਵੇ ਤਾਂ ਸਾਨੂੰ ਨੀਵੇਂ ਥਾਂ ਬਿਠਾ ਦਿਓ। ਇਸ ਕਰਕੇ ਇਹਨਾਂ ਦੀਆਂ ਝੂਠੀਆਂ ਜਿਹੜੀਆਂ ਅਫਵਾਹਾਂ ਉਹਨਾਂ ਤੋਂ ਬਚਣ ਦੀ ਲੋੜ ਹੈ। ਸਰਕਾਰ ਬਿਲਕੁਲ ਫੇਲੀਅਰ ਹੈ। ਅਸੀਂ ਪਿਛਲੇ ਮਾਧਿਅਮ ਰਾਹੀਂ ਵੀ ਦੱਸਿਆ ਸੀ, ਮੀਡੀਆ ਰਾਹੀਂ ਵੀ ਭਰਾਵੋ, ਇਹ ਕਿ ਜਿਹੜੀ ਸਰਕਾਰ ਹੈਗੀ ਆ, ਇਹਨਾਂ ਦੇ ਨੁਮਾਇੰਦੇ ਹੈਗੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਪਲੀਜ਼ ਤੁਸੀਂ 10 ਦਿਨ ਦਾ ਟਾਈਮ ਦਿਓ, ਸਾਨੂੰ ਗੱਡੀਆਂ ਲੈ ਕੇ ਡਿਸਟਰਬ ਨਾ ਕਰੋ। 20-20 ਗੱਡੀਆਂ ਇੱਥੇ ਆ ਜਾਂਦੀਆਂ, ਸਾਡੇ ਜਿਹੜੇ ਟਰਾਲੇ ਆ ਨੌਜਵਾਨ ਲੈ ਕੇ ਆਉਂਦੇ, ਉਹਨਾਂ ਨੇ ਰਾਸ਼ਨ ਲਾਹੁਣਾ, ਲੈ ਕੇ ਜਾਣਾ, ਸਾਨੂੰ ਡਿਸਟਰਬ ਕਰਦੇ ਹੈਗੇ ਆ। ਤੁਸੀਂ 20 ਦਿਨ ਪੰਜਾਬ ਦਾ ਖਹਿੜਾ ਛੱਡ ਦਿਓ, ਅਸੀਂ ਸਾਰਾ ਠੀਕ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।